ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵੀਡੀਓ ਨੂੰ ਤੁਸੀਂ ਬਹੁਤ ਪਸੰਦ ਕਰਦੇ ਆ ਜੀ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ। ਅੱਗੇ ਵਾਸਤੇ ਵੀ ਇਸ ਤਰ੍ਹਾਂ ਹੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਕਮੈਂਟ ਤੇ ਸ਼ੇਅਰ ਕਰਦੇ ਰਹੋ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਹੁੰਦੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਚਲੋ ਜੀ, ਅੱਜ ਆਪਾਂ ਇੱਕ ਹੋਰ ਬਹੁਤ ਸੌਖਾ ਜਿਹਾ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ ਪੰਜ ਪੰਜ ਦੇ ਹਿਸਾਬ ਨਾਲ ਕੁੰਡੇ ਪਾ ਲੈਣੇ ਜੀ। ਪੰਜ ਪੰਜ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਸ਼ੁਰੂ ਕਰਦੇ ਹਾਂ ਜੀ ਡਿਜ਼ਾਈਨ ਨੂੰ ਬਣਾਉਣਾ। ਸਾਰੇ ਕੁੰਡੇ ਆਪਾਂ ਨੇ ਪੰਜ ਪੰਜ ਦੇ ਹਿਸਾਬ ਨਾਲ ਰੱਖਣੇ ਆ ਜੀ। ਜਿਹੜਾ ਇਹ ਥੱਲੇ ਤੋਂ ਆਪਾਂ ਨੇ ਕੁੰਡੇ ਪਾਉਣੇ ਆ ਜੀ, ਇਹ ਕਹਿਰੇ ਧਾਗੇ ਨਾਲੇ ਪਾ ਲੈਣੇ ਆ, ਕਿਉਂਕਿ ਇਹ ਥੱਲੇ ਹੀ ਡਿਜ਼ਾਈਨ ਬਣਦਾ ਜੀ। ਉੱਪਰ ਆਪਾਂ ਕੋਈ ਵੀ ਆਪਣਾ ਬਾਰਡਰ ਬਣਾ ਸਕਦੇ ਹਾਂ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਡਿਜ਼ਾਈਨ ਨੂੰ। ਪਹਿਲੀ ਸਿਲਾਈ ਪਾਉਂਦੇ ਹਾਂ ਜੀ ਆਪਾਂ ਆਪਣੀ ਉਲਟੀ। ਕਈ ਵਾਰੀ ਆਪਾਂ ਨੇ ਇਸ ਤਰ੍ਹਾਂ ਹੁੰਦਾ ਜੀ, ਪਲੇਨ ਕੋਟੀ ਬਣਾਉਣੀ ਹੁੰਦੀ ਹੈ, ਆਪਾਂ ਚਾਹੁੰਦੇ ਹਾਂ ਵੀ ਥੱਲੇ ਤੇ ਥੋੜ੍ਹਾ ਜਿਹਾ ਡਿਜ਼ਾਈਨ ਬਣ ਜਾਵੇ। ਬਸ ਥੱਲੇ ਆਪਾਂ ਡਿਜ਼ਾਈਨਰ ਕੁੰਡੇ ਇਸ ਤਰ੍ਹਾਂ ਪਾ ਕੇ ਫਿਰ ਆਪਾਂ ਉੱਪਰ ਆਪਣਾ ਪਲੇਨ ਕੋਟੀ ਹੈ ਜਿਹੜੀ ਜਾਕਟ ਹੈ ਬੁਣ ਸਕਦੇ ਹਾਂ। ਬਹੁਤ ਪਿਆਰਾ ਲੱਗਦਾ ਜੀ ਇਹ ਡਿਜ਼ਾਈਨ। ਆਹ ਆਪਾਂ ਨੇ ਆਪਣੀ ਉਲਟੀ ਉਲਟੀ ਸਿਲਾਈ ਸਾਰੀ ਪਾ ਕੇ ਕਰ ਲਈ ਜੀ ਕੰਪਲੀਟ। ਹੁਣ ਆਪਾਂ ਆ ਗਏ ਜੀ ਸਿੱਧੀ ਸਾਈਡ 'ਚ। ਸਿੱਧੀ ਸਾਈਡ 'ਚ ਵੀ ਆਪਾਂ ਨੇ ਜੀ ਇਹ ਸਾਰੀ ਸਿਲਾਈ ਸਿੱਧੀ ਸਿੱਧੀ ਪਾ ਲੈਣੀ ਜੀ। ਇਹਦੇ ਵਿੱਚ ਵੀ ਹਾਲੇ ਆਪਾਂ ਨੇ ਕੁਛ ਨਹੀਂ ਜੀ ਕਰਨਾ। ਇਹ ਸਿਲਾਈ ਵੀ ਆਪਾਂ ਆਪਣੀ ਪੂਰੀ ਸਿੱਧੀ ਸਿੱਧੀ ਪਾਉਂਗੇ ਜੀ। ਆਹ ਸਿਲਾਈ ਵੀ ਆਪਾਂ ਨੇ ਆਪਣੀ ਪਾ ਲਈ ਜੀ ਪੂਰੀ ਸਿੱਧੀ ਸਿੱਧੀ।
ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਆਹ ਸਿਲਾਈ ਵੀ ਆਪਾਂ ਨੇ ਆਪਣੀ ਉਲਟੀ ਓ ਪਾ ਲੈਣੀ ਜੀ। ਮੈਂ ਜਦ ਵੀ ਕੁੰਡੇ ਪਾਉਂਦੀ ਹਾਂ ਜੀ, ਮੈਂ ਪਹਿਲੀ ਸਿਲਾਈ ਹੈ ਜਿਹੜੀ ਉਹ ਉਲਟੇ ਤੋਂ ਸ਼ੁਰੂ ਹੁੰਦੀ ਹੈ। ਮੈਂ ਉਲਟੀ ਸਿਲਾਈ ਪਾ ਲਈ, ਇੱਕ ਸਿਲਾਈ ਸਿੱਧੀ ਪਾ ਲਈ, ਇੱਕ ਸਿਲਾਈ ਫੇਰ ਮੈਂ ਆਹ ਉਲਟੀ ਪਾ ਲਈ ਜੀ। ਇਸ ਤੋਂ ਬਾਅਦ ਆਪਾਂ ਬਣਾਉਂਗੇ ਜੀ ਡਿਜ਼ਾਈਨ। ਸੌਖੀ ਤਰ੍ਹਾਂ ਹੀ ਬਣ ਜਾਂਦੀ ਹੈ ਇਹ ਡਿਜ਼ਾਈਨ, ਕੋਈ ਬਹੁਤਾ ਔਖਾ ਨਹੀਂ ਜੀ ਬਣਾਉਣਾ। ਪਹਿਲਾਂ ਆਪਾਂ ਆਪਣੇ ਚਾਰ ਕੁੰਡੇ ਬੁਣ ਲੈਣੇ ਜੀ, ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਬੁਣ ਕੇ ਜੀ ਆਹ ਸਿਲਾਈ ਹੈ ਜਿਹੜੀ ਆਪਾਂ ਨੇ ਇਹ ਇਸ ਤਰ੍ਹਾਂ ਥੱਲੇ ਨੂੰ ਘੁਮਾ ਲੈਣੀ ਜੀ। ਘੁਮਾ ਕੇ ਆਹ ਕੁੰਡਾ ਆਪਣਾ ਬੁਣ ਲੈਣਾ ਜੀ। ਹੁਣ ਆਪਾਂ ਨੇ ਫੇਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਚਾਰ ਬੁਣ ਕੇ ਜੀ ਆਪਾਂ ਨੇ ਆਹ ਸਿਲਾਈ ਫੇਰ ਇਸ ਤਰ੍ਹਾਂ ਥੱਲੇ ਨੂੰ ਘੁਮਾ ਲੈਣੀ ਜੀ। ਫਿਰ ਆਹ ਕੁੰਡਾ ਆਪਾਂ ਨੇ ਬੁਣ ਲੈਣਾ ਜੀ। ਦੇਖੋ ਜੀ, ਡਿਜ਼ਾਈਨ ਬਣਨ ਵੀ ਲੱਗ ਗਿਆ। ਦੇਖੋ ਕਿੰਨਾ ਪਿਆਰਾ ਲੱਗਦਾ ਡਿਜ਼ਾਈਨ ਬਣਿਆ ਹੋਇਆ। ਬਹੁਤ ਸੌਖਾ ਜੀ ਇਹ ਡਿਜ਼ਾਈਨ ਬਣਾਉਣਾ। ਫੇਰ ਉਸੇ ਤਰ੍ਹਾਂ ਆਪਾਂ ਨੇ ਇੱਕ, ਦੋ, ਤਿੰਨ, ਚਾਰ। ਇੱਕ ਵਾਰੀ ਧਿਆਨ ਨਾਲ ਦੇਖੋ ਜੀ, ਆਹ ਸਿਲਾਈ ਹੈ ਜਿਹੜੀ ਆਪਾਂ ਨੇ ਇਹ ਇਸ ਤਰ੍ਹਾਂ ਘੁਮਾ ਲੈਣੀ ਜੀ। ਘੁਮਾ ਕੇ ਜਿਹੜਾ ਆਹ ਕੁੰਡਾ ਹੈ ਜੀ, ਇਹਨੂੰ ਆਪਾਂ ਨੇ ਇਸ ਤਰ੍ਹਾਂ ਸਿੱਧਾ ਬੁਣ ਲੈਣਾ ਜੀ। ਜਦ ਆਪਾਂ ਨੇ ਇਹਨੂੰ ਸਿੱਧਾ ਬੁਣਨਾ ਜੀ ਤਾਂ ਇਹਨੇ ਇਸ ਤਰ੍ਹਾਂ ਸਿਲਾਈ ਨੇ ਆਪਣੇ ਆਪ ਦੇਖੋ ਫੇਰ ਸਿੱਧੀ ਹੋ ਜਾਣਾ। ਇੱਧਰ ਡਿਜ਼ਾਈਨ ਬਣ ਗਿਆ ਜੀ, ਸਿਲਾਈ ਇਹ ਸਿੱਧੀ ਹੋ ਗਈ ਜੀ ਫੇਰ ਆਪਣੀ। ਦੇਖੋ ਜੀ, ਆਪਾਂ ਫੇਰ ਦੇਖਦੇ ਹਾਂ ਇੱਕ ਵਾਰੀ। ਇੱਕ ਕੁੰਡਾ ਬੁਣਿਆ, ਦੋ, ਤਿੰਨ, ਚਾਰ, ਚਾਰ ਕੁੰਡੇ ਬੁਣ ਕੇ ਫਿਰ ਆਪਾਂ ਨੇ ਆਹ ਸਿਲਾਈ ਹੈ ਜੀ ਜਿਹੜੀ ਇੱਧਰ ਵਾਲੀ, ਇਹਨੂੰ ਇਹ ਇਸ ਤਰ੍ਹਾਂ ਐਂ ਘੁਮਾ ਲੈਣਾ ਜੀ। ਘੁਮਾ ਕੇ ਜਿਹੜਾ ਪਹਿਲਾ ਕੁੰਡਾ ਹੈ ਜੀ, ਇਹਨੂੰ ਇਸ ਤਰ੍ਹਾਂ ਆਪਾਂ ਨੇ ਸਿੱਧਾ ਬੁਣ ਲੈਣਾ। ਆਹ ਦੇਖੋ ਜੀ, ਇਹਨਾਂ ਨੇ ਆਪਣੇ ਆਪ ਸਿਲਾਈ ਨੇ ਇਸ ਤਰ੍ਹਾਂ ਘੁੰਮ ਜਾਣਾ।
ਫਿਰ ਆਪਾਂ ਨੇ ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਬੁਣ ਕੇ ਜੀ ਫਿਰ ਆਪਾਂ ਨੇ ਉਸੇ ਤਰ੍ਹਾਂ ਸਿਲਾਈ, ਧਿਆਨ ਨਾਲ ਦੇਖੋ ਜੀ, ਇਹ ਇਹ ਸਿਲਾਈ ਨੂੰ ਆਪਾਂ ਨੇ ਐਂ ਘੁਮਾ ਲੈਣਾ ਜੀ। ਘੁਮਾ ਕੇ ਇਹ ਕੁੰਡੇ ਨੂੰ ਆਪਾਂ ਜਿਹੜਾ ਪੰਜਵਾਂ ਕੁੰਡਾ ਜੀ, ਚਾਰ ਕੁੰਡੇ ਤਾਂ ਆਪਾਂ ਨੇ ਪਹਿਲਾਂ ਬੁਣ ਲਏ, ਪੰਜਵੇਂ ਕੁੰਡੇ ਨੂੰ ਆਪਾਂ ਨੇ ਇਸ ਤਰ੍ਹਾਂ ਬੁਣ ਲੈਣਾ ਜੀ। ਸਿਲਾਈ ਨੇ ਫੇਰ ਦੇਖੋ ਆਪਣੇ ਆਪ ਸਿੱਧੀ ਹੋ ਜਾਣਾ। ਫਿਰ ਆਪਾਂ ਨੇ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਪਾ ਲਏ। ਜਿਹੜਾ ਅਖੀਰਲਾ ਕੁੰਡਾ ਜੀ, ਇਹਨੂੰ ਫੇਰ ਆਪਾਂ ਨੇ ਇਸ ਤਰ੍ਹਾਂ ਐਂ ਘੁਮਾ ਕੇ ਬੁਣ ਲੈਣਾ। ਆਹ ਦੇਖੋ ਜੀ, ਦੇਖੋ ਜੀ, ਕੁੰਡੇ ਆਪਣੇ ਡਿਜ਼ਾਈਨਰ ਆ ਜਿਹੜੇ ਬਣ ਕੇ ਥੱਲੇ ਤੋਂ ਤਿਆਰ ਹੋ ਗਏ। ਦੇਖੋ ਕਿੰਨਾ ਸੋਹਣਾ ਲੱਗਦਾ ਇਹ ਡਿਜ਼ਾਈਨ ਬਣਿਆ ਹੋਇਆ। ਕੁਛ ਵੀ ਨਹੀਂ ਜੀ ਕਰਿਆ ਆਪਾਂ ਨੇ, ਸਿਲਾਈ ਓ ਘੁਮਾਈ ਹੈ ਸਿਰਫ, ਸਿਲਾਈ ਘੁਮਾ ਕੇ ਦੇਖੋ ਡਿਜ਼ਾਈਨ ਬਣ ਗਿਆ। ਅਖੀਰ ਵਿੱਚ ਜਾ ਕੇ ਆਪਾਂ ਨੇ ਕਿਆ ਕਰਨਾ ਜੀ, ਆਹ ਕੁੰਡਾ ਜੀ ਜਿਹੜਾ ਇੱਕ ਹੇਠਾਂ ਇੱਥੋਂ ਚੱਕ ਲੈਣਾ, ਇਹਨੂੰ ਇਸ ਤਰ੍ਹਾਂ ਸਿੱਧਾ ਬੁਣ ਦੇਣਾ। ਆਹ ਦੇਖੋ ਜੀ, ਆਪਣਾ ਕਟਾਵਾਂ ਜਿਹੜਾ ਇਹ ਐਨ ਪੂਰਾ ਸਹੀ ਬਣ ਗਿਆ। ਹੁਣ ਜਦ ਆਪਾਂ ਨੇ ਇੱਧਰ ਉਲਟੀ ਸਿਲਾਈ 'ਚ ਆਉਣਾ, ਫਿਰ ਇਹ ਕੁੰਡਾ ਜਿਹੜਾ ਆਪਾਂ ਨੇ ਇੱਕ ਵਧਿਆ ਤਾਂ ਇਹ ਇਸ ਤਰ੍ਹਾਂ ਆਪਾਂ ਨੇ ਆਪਣਾ ਘਟਾ ਦੇਣਾ। ਫਿਰ ਆਪਾਂ ਨੇ ਇਹ ਪੂਰੀ ਸਿਲਾਈ ਉਲਟੀ ਉਲਟੀ ਪਾ ਲੈਣੀ ਜੀ। ਪੂਰੀ ਸਿਲਾਈ ਆਪਾਂ ਆਪਣੀ ਉਲਟੀ ਉਲਟੀ ਪਾਉ, ਪੂਰੀ ਸਿਲਾਈ ਆਪਾਂ ਨੇ ਆਪਣੀ ਉਲਟੀ ਉਲਟੀ ਪਾ ਕੇ ਕੰਪਲੀਟ ਕਰ ਲੈਣੀ ਜੀ। ਸਿੱਧੀ ਸਿਲਾਈ 'ਚ ਆਪਾਂ ਆਪਣਾ ਕੋਈ ਵੀ ਬਾਰਡਰ ਜੇ ਤੋਰਨਾ ਚਾਹੁੰਦੇ ਹਾਂ ਤਾਂ ਤੋਰ ਸਕਦੇ ਹਾਂ ਜੀ। ਡਿਜ਼ਾਈਨਰ ਬਣਾਉਣਾ ਚਾਹੁੰਦੇ ਹਾਂ ਜੇ ਬਾਰਡਰ ਤਾਂ ਆਪਾਂ ਬਣਾ ਸਕਦੇ ਹਾਂ, ਨਹੀਂ ਆਪਣਾ ਇਸ ਤਰ੍ਹਾਂ ਹੀ ਆਪਾਂ ਆਪਣੀ ਕੋਟੀ, ਜਾਕਟ, ਸਵੈਟਰ ਸ਼ੁਰੂ ਕਰ ਸਕਦੇ ਹਾਂ ਜੀ। ਇੱਧਰਲੀ ਸਾਈਡ ਵੀ ਆਪਾਂ ਨੇ ਉਸ ਤਰ੍ਹਾਂ ਹੀ ਆਹ ਕੁੰਡਾ ਜਿਹੜਾ ਇੱਕ ਚੱਕ ਲੈਣਾ। ਆਹ ਦੇਖੋ ਜੀ, ਆਹ ਕੁੰਡਾ ਜਿਹੜਾ ਥੱਲੇ ਤੋਂ ਇਹ ਚੱਕ ਲੈਣਾ, ਜਿਹੜਾ ਕਟਾਵਾਂ ਆਪਣਾ ਫਿਰ ਬਰਾਬਰ ਬਣ ਜਾਊਗਾ। ਇਸ ਤਰ੍ਹਾਂ ਚੱਕ ਕੇ ਇਹਨੂੰ ਬੁਣ ਲੈਣਾ ਜੀ। ਜਦ ਆਪਾਂ ਨੇ ਸਿੱਧੀ ਸਿਲਾਈ 'ਚ ਫਿਰ ਸ਼ੁਰੂ ਕਰਨਾ, ਫਿਰ ਆਪਾਂ ਨੇ ਇਹ ਕੁੰਡੇ ਨੂੰ ਆਪਣੇ ਨੂੰ ਘਟਾ ਦੇਣਾ ਜੀ, ਦੋ ਤੋਂ ਇੱਕ ਬਣਾ ਦੇਣਾ ਇੱਕ ਕੁੰਡਾ ਇਹ ਹੁਣ। ਦੇਖੋ ਜੀ, ਡਿਜ਼ਾਈਨ ਬਣ ਕੇ ਤਿਆਰ ਹੈ। ਦੇਖੋ ਕਿੰਨਾ ਪਿਆਰਾ ਲੱਗਦਾ ਇਹ ਡਿਜ਼ਾਈਨ ਬਣਿਆ ਹੋਇਆ। ਕੁਛ ਵੀ ਨਹੀਂ ਜੀ ਗੱਲ, ਨਾਲੇ ਇੱਕ ਸਿਲਾਈ ਨੂੰ ਘੁਮਾ ਕੇ ਇਹ ਇੰਨਾ ਵਧੀਆ ਡਿਜ਼ਾਈਨ ਬਣ ਗਿਆ ਜੀ।
ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਜੀ, ਕਮੈਂਟ ਕਰਿਓ, ਸ਼ੇਅਰ ਕਰਿਓ ਜੀ। ਚਲੋ ਜੀ, ਮਿਲਦੇ ਹਾਂ ਫਿਰ ਇੱਕ ਆਪਾਂ ਆਪਣੀ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।